ਇਹ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਸਾਰੇ ਜ਼ਿਲ੍ਹੇ ਭਰ ਦੀਆਂ ਇੰਟਕ ਦੇ ਨਾਲ ਸੰਬੰਧਿਤ ਹੈ, ਉਹ ਅੱਜ ਇੰਟਕ ਤੇ Congress ਨੂੰ ਛੱਡ ਕੇ ਭਾਰਤੀ ਮਜ਼ਦੂਰ ਸੰਘ ਦੇ ਵਿੱਚ ਸ਼ਾਮਲ ਹੋ ਰਹੀਆਂ ਹੈਗੀਆਂ, ਜੋ ਵੀ ਇਕੱਠ ਹੈਗਾ। ਇਹਦਾ ਕਾਰਨ ਇਹ ਹੈ ਵੀ 37 ਸਾਲ ਅਸੀਂ ਇਸ Congress ਪਾਰਟੀ ਇੰਟਕ ਦੇ ਪਲੇਟਫਾਰਮ ਤੇ Congress ਪਾਰਟੀ ਦਾ ਅਸੀਂ ਦਿਨ ਰਾਤ 37 ਸਾਲ ਅੱਖਾਂ ਤੇ ਪੱਟੀ ਬੰਨ੍ਹ ਕੇ ਕੋਹਲੂ ਦੇ ਬੈਲ ਵਾਂਗੂ ਜਿਹੜੀ ਹੈ ਨਿਸਵਾਰਥ ਸੇਵਾ ਕੀਤੀ। ਸਾਨੂੰ 37 ਸਾਲ ਦੇ ਵਿੱਚ Congress ਪਾਰਟੀ ਨੇ ਨਮਸਤੇ ਤੱਕ ਨਹੀਂ ਮਾਰੀ ਗੀ। ਜੇ ਅਸੀਂ ਨਹੀਂ ਕੰਮ ਕੀਤਾ ਤਾਂ ਫਿਰ ਇਸ ਦੁਨੀਆ 'ਚ ਕੋਈ ਕੰਮ ਨਹੀਂ ਕਰ ਸਕਦਾ। ਇਹ ਮਿਸਾਲ ਹੈ ਮੋਗਾ ਦੇ ਇੰਟਕ ਸਾਰੇ Punjab ਦੇ ਵਿੱਚ, ਸ਼ਾਇਦ ਹਿੰਦੁਸਤਾਨ ਦੇ ਵਿੱਚ। ਅਸੀਂ ਦਿਨ ਰਾਤ ਕੰਮ ਕਰਦੇ ਹੈਗੇ ਆ ਔਰ ਅਸੀਂ ਤਾਂ ਸਾਡੇ ਨਾਲ ਤਾਂ ਇਹ ਹੋਈ, ਅਸੀਂ ਜਿਹੜੀ ਮਹਿਸੂਸ ਕਰਦੇ ਆ ਵੀ ਬੱਕਰੇ ਦੀ ਜਾਨ ਗਈ, ਖਾਣ ਵਾਲੇ ਨੂੰ ਸਵਾਦ ਨਹੀਂ ਆਇਆ। ਅਸੀਂ ਆਪਣੇ 37 ਸਾਲ ਜ਼ਿੰਦਗੀ ਦੇ ਗਾਲ ਤੇ ਇਸ ਇਲਾਕੇ ਦੇ ਝੰਡਾ ਬੁਲੰਦ ਕੀਤਾ Congress ਪਾਰਟੀ ਦਾ ਇੰਟਕ ਦੇ ਪਲੇਟਫਾਰਮ ਦੇ ਉੱਤੇ, ਇੰਨੀ ਮੈਨ ਪਾਵਰ ਇਕੱਠੀ ਕੀਤੀ, ਜੋੜੀ, ਤੇ ਉਹ ਸਾਨੂੰ ਨਮਸਤੇ ਮਾਰਨ ਤੱਕ ਤਿਆਰ ਨਹੀਂ ਸੀਗੇ। ਅਸੀਂ ਪਿਛਲੀ ਦਸੰਬਰ ਨੂੰ ਵੀ ਇਸੇ ਦਿਨ ਹੀ ਇੱਥੇ ਕਿਹਾ ਸੀਗਾ ਵੀ ਜਿਹੜੀ ਇੰਟਕ ਆ ਉਹ ਫਿਰ ਹੁਣ ਜਿਹੜੀ ਮੋਗੇ ਦੇ ਅਸੀਂ ਲੋਕ ਹੈਗੇ ਆ, ਅਸੀਂ Congress ਪਾਰਟੀ ਦੇ ਸੀਰੀ ਦੇ ਤੌਰ ਤੇ ਕੰਮ ਨਹੀਂ ਕਰਾਂਗੇ। ਅੱਜ ਸਾਨੂੰ ਭਾਰਤੀ ਮਜ਼ਦੂਰ ਸੰਘ ਨੇ ਆਪਣੇ ਗਲੇ ਲਾਇਆ ਵਾ। ਇਹ ਇੱਕ ਅਨੁਸ਼ਾਸਿਤ ਪਾਰਟੀ ਹੈ, ਟ੍ਰੇਡ ਯੂਨੀਅਨ ਹੈ, ਸਾਨੂੰ ਇੱਥੇ ਪਿਆਰ ਮਿਲੂਗਾ। ਮੈਂ ਪਹਿਲਾਂ ਵੀ 1985 ਦੇ ਵਿੱਚ ਭਾਰਤੀ ਮਜ਼ਦੂਰ ਸੰਘ ਤੇ ਭਾਰਤੀ ਜਨਤਾ ਪਾਰਟੀ ਛੱਡ ਕੇ Congress ਦੇ ਵਿੱਚ ਹੋਇਆ ਸੀ। ਮੈਨੂੰ ਉਸ ਵੇਲੇ Punjab ਦੀ ਬੁਲੰਦ ਆਵਾਜ਼ ਸਰਦਾਰ ਗੁਰਚਰਨ ਸਿੰਘ ਨਿਹਾਲ ਸਿੰਘ ਵਾਲਾ ਲੈ ਕੇ ਗਏ ਸੀ Congress ਦੇ ਵਿੱਚ। ਇਹ 37 ਸਾਲ 'ਚ ਜੇ ਸਾਡੀ ਮਾੜੀ ਮੋਟੀ ਕਿਸੇ ਨੇ ਕਦਰ ਕੀਤੀ ਆ ਤਾਂ ਉਹ ਵੀ ਸਰਦਾਰ ਗੁਰਚਰਨ ਸਿੰਘ ਨਿਹਾਲ ਸਿੰਘ ਵਾਲਾ ਦੇ ਸੁਪੁੱਤਰ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ, ਸਾਬਕਾ ਜ਼ਿਲ੍ਹਾ Congress ਪ੍ਰਧਾਨ, ਜਾਂ ਉਹਨਾਂ ਦੇ ਪੋਤਰੇ DP Singh advocate, Dharampal Singh advocate, ਇਹਨਾਂ ਨੇ ਕਿਤੇ ਸਾਡੀ ਇੱਜ਼ਤ ਕੀਤੀ, ਕਦਰ ਕੀਤੀ ਆ, ਸਾਨੂੰ ਕਿਸੇ ਨੇ ਨਹੀਂ ਬੁਲਾਇਆ।
ਅੱਜ ਤੁਸੀਂ ਮੋਗਾ ਪਹੁੰਚੇ ਹੋ, ਇੰਟਕ ਦੇ ਵਰਕਰ ਤੁਹਾਨੂੰ ਅੱਜ ਮਿਲੇ ਨੇ, ਕੀ ਨਵੀਂ ਰਣਨੀਤੀ ਤਿਆਰ ਕੀਤੀ ਹੈ?
ਅੱਜ ਭਾਰਤੀ ਮਜ਼ਦੂਰ ਸੰਘ ਦੇ ਵਿੱਚ 50-52 ਯੂਨੀਅਨਾਂ ਇੰਟਕ ਨੂੰ ਛੱਡ ਕੇ ਸਾਡੇ ਕੋਲ ਆਈਆਂ ਨੇ। ਇਹਨਾਂ ਗਰੀਬਾਂ ਦੀ ਬੜੀਆਂ ਸਮੱਸਿਆ ਨੇ, ਮਿਡ ਡੇ ਮੀਲ ਦੀ ਬੜੀ ਭਾਰੀ ਸਮੱਸਿਆ ਹੈ। ਇਹਨਾਂ ਨੂੰ ਨਾ ਤਾਂ ਕੋਈ ਰਾਸ਼ਨ ਦਾ ਜ਼ਿਕਰ ਹੈ, ਨਾ ਇਹ ਜ਼ਿਕਰ ਹੈਗਾ ਕਿ ਕਿੰਨੇ ਬੱਚੇ ਹੋਣਗੇ ਤੇ ਕਿੰਨੀ ਮਿਡ ਡੇ ਮੀਲ ਵਰਕਰ ਹੋਣਗੇ। ਦੂਜਾ ਵੀ ਹੈਗਾ, ਅੱਜ ਮਿਡ ਡੇ ਮੀਲ ਦੇ ਉੱਤੇ ਖਤਰਾ ਵੀ ਹੈਗਾ।
ਉਹ ਇੱਕ ਬੜੀ ਸਮੱਸਿਆ ਹੈ। ਨਾ ਇਹਨਾਂ ਨੂੰ ਮਿਨੀਮਮ ਵੇਜ ਮਿਲਦਾ ਹੈ। ਅਸੀਂ ਤਿੰਨ ਗੱਲਾਂ ਕਹਿੰਦੇ ਹਾਂ ਸਭ ਵਾਸਤੇ, ਸਾਰੇ ਮਜ਼ਦੂਰਾਂ ਵਾਸਤੇ। ਤਿੰਨ ਚੀਜ਼ ਸਭ ਨੂੰ ਮਿਲਣੀ ਚਾਹੀਦੀ ਹੈ: ਜੌਬ ਸਿਕਿਉਰਿਟੀ, ਵੇਜ ਸਿਕਿਉਰਿਟੀ और सोशल सिक्योरिटी। यानी रोजगार की सुरक्षा हो, वेतन की सुरक्षा हो और इन सबको सामाजिक सुरक्षा मिले। इनके लिए भी कोई पेंशन योजना सरकार बनाए, इनके लिए भी ईपीएफ जैसी कोई योजना बनाए, इनको भी ईएसआईसी के दायरे में लाए ताकि इनको भी कोई मेडिकल सुविधा इनको मिल जाए। इस प्रकार की सारी समस्याओं को लेकर के भारतीय मजदूर संघ, मिड डे मील हो, भट्ठा मजदूर हो, रेड़ी फड़ी का मजदूर हो, तूड़ी का मजदूर हो, खेत का मजदूर हो, किसी भी प्रकार का मजदूर होगा, सबको लेकर के तीन बातें भारतीय मजदूर संघ मांग रहा है: जॉब सिक्योरिटी, वेज सिक्योरिटी और सोशल सिक्योरिटी। एक निश्चित वेतन इनको मिलना चाहिए ताकि ये अपने परिवार का गुजारा कर सके।
आप जॉब की बात कर रहे हो, सेंटर सरकार तो सब कुछ प्राइवेट कर रही है, फिर इनको कैसे रखा जाएगा?
साहब, ऐसा लगता है मुझे कि सरकार केवल एक मुख्यमंत्री की कुर्सी को भी अगर प्राइवेट ठेके पर दे दे तो ज़्यादा अच्छा है, क्योंकि ये गलत रास्ते पर सरकार चली गई है। इसको गलत रास्ते पर अपनी ताकत से रोकेंगे, इसको जाने नहीं देंगे। आज आपकी जानकारी के लिए, भारतीय मजदूर संघ ने लड़ाई लड़कर हरियाणा में ठेका प्रथा खत्म कराई, आज Punjab में भी ठेका प्रथा खत्म कराने की हम लड़ाई लड़ेंगे।
सर, सेंटर की बात लें तो सेंटर सरकार लगातार जितने भी अदारे हैं कॉन्ट्रैक्ट बेस पर शुरू कर दिए, यहाँ तक कि स्टेशन तक भेज दिए।
हमने हम भारतीय मजदूर संघ ने अभी पिछले दिनों दिल्ली में 17 तारीख को एक प्रदर्शन किया है।
और
हम ये कॉरपोरेटाइजेशन और प्राइवेटाइजेशन हम इसके खिलाफ।